ਇਹ ਆਪ ਬਾਈ ਪਾਈਪਰ ਦੀ ਆ।
ਠੀਕ। ਅੱਛਾ,
ਇਹਦੇ ਸਨੋਮੈਨ ਲੱਗਿਆ ਹੋਇਆ, ਨਾਨ ਸੈਕਸਡ ਲੱਗਿਆ ਹੋਇਆ, ਆਪਾਂ ਸੈਕਸਡ ਕਹਿ ਕੇ ਨਹੀਂ ਦਿੰਦੇ ਅਗਲੇ ਨੂੰ।
ਗਰੰਟੀ ਰੂ ਸੀਮਨਾਂ ਦੀ?
ਹਾਂ, ਸੀਮਨਾ ਦੀ ਗਰੰਟੀ ਆ ਬਾਈ, ਅਗਲਾ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰਾ ਲੇ।
ਅੱਜ ਦੀ ਵੀਡੀਓ ਦੋਸਤੋ ਬਾਈ ਜੱਸੀ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਜੀ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ। ਬਾਈ ਵਰਗਿਆਂ ਕੋਲੇ ਦੋਸਤੋ ਛੇ ਨਗ ਮੌਕੇ ਤੇ ਵਿਕਰੀ ਵਾਲੇ ਆ। ਚਾਰ ਤਾਂ ਦੋਸਤੋ ਗੱਬਣਾ ਬਹਿੜਾ ਆ ਗਈਆਂ, ਦੋ ਆ ਗਈਆਂ ਸੂਆਂ ਸਵਾਂਗਾ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਚਾਰ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਛੱਬੀ। ਕੰਮ ਦੋਸਤੋ ਵਪਾਰ ਦਾ ਰੂਟੀਨ 'ਚ ਹੀ ਵੀਰ ਵਰਗਿਆਂ ਕੋਲੇ ਗਾਵਾਂ, ਛੋਟੀਆਂ ਬੱਚੀਆਂ, ਸਾਰੇ ਪਸ਼ੂ ਆਉਂਦੇ ਰਹਿੰਦੇ ਆ। ਆਜੋ ਆਪਾਂ ਜਿਹੜੀਆਂ ਅੱਜ ਮੌਕੇ ਤੇ ਹਾਜ਼ਰ ਇਹਨਾਂ ਬਾਰੇ ਗੱਲਬਾਤ ਕਰਾਂਗੇ। ਮੁੱਲ ਦੋਸਤੋ ਨਾਲ ਹੁੰਦੇ ਵੀਡੀਓ ਦੇ ਵਿੱਚ ਹੋਊਗਾ। ਹੋਰ ਜੱਸੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਵੀਰੇ ਬੁਰਜ ਢਿੱਲਵਾਂ ਹਨਾ?
ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਬਾਈ ਆਪਣਾ।
ਠੀਕ ਆ, ਨਾਲ ਨਾਲ ਕਿਹੜੇ ਪਿੰਡ ਆ ਜੱਸੀ?
ਨਾਲ ਬਾਈ ਇੱਧਰ ਜੋਗਾ ਰੱਲਾ ਆ ਗਿਆ, ਮੌੜ ਮੰਡੀ ਆ ਗਿਆ ਤੇ ਇੱਧਰ ਰਾਮਪੁਰਾ ਵੀਹ ਕੁ ਕਿਲੋਮੀਟਰ ਆ ਗਿਆ।
ਹੂੰ ਹੂੰ ਇੱਕ ਨੰਬਰ ਆਪਾਂ ਉਧਰੋਂ ਸ਼ੁਰੂ ਕਰ ਲੈਨੇ ਹਨਾ ਬਾਈ। ਆਹ ਉਰਲੀਆਂ ਚਾਰੇ ਤਾਂ ਆਈਆਂ ਗੱਬਣਾ ਹਨਾ?
ਨੰਬਰ ਹਾਂ, ਆ ਗੱਬਣਾ ਆ ਗਈਆਂ ਬਾਈ ਚਾਰੇ, ਉਹ ਦਾ ਤਾਜ਼ੀਆਂ ਸੂਈਆਂ ਦੋਨੇ।
ਹਾਂ ਹਾਂ, ਠੀਕ ਆ ਠੀਕ ਆ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਇੱਕ ਵਾਰੀ ਬੋਲ ਵੀ ਦਿਓ ਵੀਰੇ।
ਸੱਤਰ ਅੱਠ ਸੌ ਬਹੱਤਰ ਬਾਈ, ਜ਼ੀਰੋ ਅਠਾਨਵੇਂ ਬਿਆਲੀ, ਜ਼ੀਰੋ ਅਠਾਨਵੇਂ ਬਿਆਲੀ ਬਾਈ।
ਸੱਤਰ ਅੱਠ ਸੌ ਬਹੱਤਰ। ਠੀਕ ਆ, ਇੱਕ ਨੰਬਰ ਆਪਾਂ ਪਰਲੀ ਤੋਂ ਸ਼ੁਰੂ ਕਰ ਲਾ ਬਾਈ। ਕਿੰਨ
ਦੂਜਾ ਸੂਆ ਬਾਈ, ਇਹ ਛੇ ਦੰਦ ਆ ਮੂੰਹੋਂ, ਛੇ ਦੰਦ ਆ, ਪਰਸੋਂ ਸੂਈ ਆ ਬਾਈ ਇਹਦੇ।
ਦੂਸਰਾ ਸੂਆ, ਛੇ ਦੰਦ। ਠੀਕ ਹੈ।
ਆਹ ਬੱਚਾ ਮੰਗ ਰਹੇ ਇਹਦੇ ਬੱਚਾ।
ਬੱਚਾ ਇਹਦੇ ਪਿੱਛੇ ਦੋਸਤੋ ਮੇਲ ਕਾਫ ਆ, ਬੱਚੇ ਨੂੰ ਇਹਨੇ ਜਨਮ ਦਿੱਤਾ, ਪਰਸੋਂ ਸੂਈ ਆ।
ਹਾਂ ਹਾਂ, ਠੰਡੀ ਸੀਲ ਆ ਬਾਈ। ਹੁਣ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੋਊਗਾ।
ਠੀਕ ਆ ਜੀ।
ਆਪਾਂ ਬਾਹਲਾ ਤਾਂ ਨਹੀਂ ਕਹਿ ਕੇ ਦਿੰਦੇ ਅਗਲੇ ਨੂੰ, ਵੀਹ ਕੁ ਕਿਲੋ ਦੀ ਗਾਰੰਟੀ ਦੇ ਦਿਆਂਗੇ।
ਹਾਂ
ਦੁੱਧ ਪੱਚੀ ਛੱਬੀ ਕਿਲੋ ਦੇ ਦੂਗੀ ਆ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਬਾਈ।
ਠੀਕ ਆ ਵੀਰੇ।
ਹਾਂ,
ਪਰਸੋਂ ਦੋਸਤੋ ਇਹ ਸੂਈ ਆ, ਸੂਆ ਕਿੰਨਵਾਂ?
ਦੂਜਾ ਬਾਈ।
ਦੂਜਾ ਸੂਆ ਸੂਈ ਆ, ਪੰਦਰਾਂ ਕੁ ਕਿਲੋ ਦੁੱਧ ਹੁਣ ਹਾਜ਼ਰ ਆ ਹਨਾ?
ਹਾਂ ਬਾਈ, ਬਾਕੀ ਛੇ ਦੰਦ ਆ ਮੂੰਹੋਂ।
ਠੀਕ ਹੈ। ਹੂੰ ਠੀਕ ਆ ਬਈ, ਠੀਕ ਆ। ਬਾਕੀ ਦੋਸਤੋ ਨਾਲ ਹੁੰਦੇ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਈ ਜਾਂਦੇ ਆ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ, ਮੁੱਲਵਾੜੀ ਵੀਡੀਓ ਦੇ ਵਿੱਚ ਹੀ ਨਾਲ ਹੁੰਦੇ ਕਰਵਾਈ ਚੱਲਾਂਗੇ। ਆਹ ਦੇਖੋ ਦੋਸਤੋ, ਹੂੰ ਕਰ ਲਓ ਦੋਸਤੋ ਚੈੱਕ। ਸੋ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਬਾਈ ਕੋਲੇ ਆ ਜਾਓ, ਜਿਹੜਾ ਵੀ ਨਗ ਤੁਹਾਨੂੰ ਫਿੱਟ ਆਊ ਤਸੱਲੀ ਦੋਸਤੋ ਜੀ।
ਆ ਤਸੱਲੀ ਕਰਕੇ ਲੈ ਜਾਓ ਬਾਈ, ਕੋਈ ਚੱਕਰ ਨਹੀਂ।
ਹਾਂ
ਦੋ ਟਾਈਮ ਚਲੋ, ਤਿੰਨ ਚਲੋ।
ਆ ਲੈ ਕਰੋ ਦੋਸਤੋ ਚੈੱਕ। ਸੋ
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਬਾਈ, ਧਾਰਾਂ ਦੀ ਆਪਣੀ ਗਾਰੰਟੀ ਹੋਊ, ਉੱਤੋਂ ਬੰਦਾ ਆਪਦੀ ਦੇਖ ਲੇ।
ਹਾਂ, ਜੇ ਕਈ ਵਾਰੀ ਬੰਦੇ ਨੂੰ ਦੂਰ ਪੈਂਦਾ ਆਉਣਾ ਜਾਣਾ ਔਖਾ, ਥਣ ਲੇਵੇ ਦੀ ਧਾਰਾਂ ਦੀ ਬਿਲਕੁਲ ਗਰੰਟੀ ਹੋਊ।
ਭੂਰ ਸ਼ਰਲੇ ਦੀ ਗਾਰੰਟੀ ਆ ਬਾਈ ਆਪਣੀ ਜਮਾ।
ਠੀਕ ਹੈ ਵੀਰੇ, ਠੀਕ ਆ। ਹੂੰ ਤੇ ਬਾਕੀ ਦੋਸਤੋ ਆ ਚੈੱਕ ਕਰ ਲਓ।
ਛੋਟੀ ਨਹੀਂ ਹੈਗੀ ਬਾਈ ਕੀ ਆ ਵਿੱਚ ਬਾਈ, ਛੋਟੀ ਮੰਨੇ, ਵੱਡੀ ਵਹਿੜ ਆ ਪੂਰੀ।
ਹਾਂ, ਮੁੱਲ ਦੋਸਤੋ ਨਾਲ ਹੁੰਦੇ ਕਰਵਾਈ ਜਾਊਂਗਾ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਬੱਚਾ ਇਹਦੇ ਪਿੱਛੇ ਦੋਸਤੋ। ਬਣ ਲਾ ਵੀਰੇ, ਬਣ ਲਾ। ਕੀ ਭਾਅ ਰੂ ਜੱਸੀ ਵੀਰੇ ਇਹਦਾ?
ਭਾ ਜੇ ਤਾਂ ਬਾਈ ਕਿਸੇ ਨੇ ਮੁੱਲ ਕਰਾਉਣਾ ਤਾਂ ਇੱਕ ਪੰਜ ਆ, ਬਸ ਜੱਸ ਨੂੰ ਪਚਾਨਵੇਂ ਹਜ਼ਾਰ ਦੀ ਆਪਾਂ ਦੇਣੀ ਆ।
ਹਾਂ, ਜੈਸ ਨੋ ਪਚਾਨਵੇਂ। ਨੰਬਰ ਦੋ ਆ ਜਾ ਵੀਰੇ।
ਹਾਂ ਬਾਈ, ਇਹ ਪਲੂਣ ਬੱਚੀ ਆ ਬਾਈ, ਦੋ ਦੰਦ ਆ ਮੂੰਹ।
ਹਾਂਜੀ ਠੀਕ ਆ,
ਇਹ ਵੀ ਪਰਸੋਂ ਹੀ ਸੂਈ ਆ ਬਾਈ।
ਇਹ ਵੀ ਪਰਸੋਂ ਸੂਈ।
ਹਾਂ, ਇਹਦੇ ਮਗਰ ਵੀ ਮੇਲ ਕਾਫੀ ਆ, ਦੂਜਾ ਬੱਚਾ ਬਈ ਆ ਕਾਲਾ।
ਠੀਕ ਆ। ਬੱਚਾ ਦੋਸਤੋ ਇਹਦੇ ਪਿੱਛੇ ਵੀ ਬੱਚਾ ਹੀ ਆ, ਆ ਨਾਲ ਹੀ ਖੜਾ, ਪਰਸੋਂ ਸੂਈ।
ਹਾਂ, ਬਾਕੀ ਥਣ ਥਣ ਬਹੁਤ ਸੋਹਣਾ, ਗੁਲਾਬੀ ਥਾਣਾ ਬਾਈ।
ਹੂੰ ਵਧੀਆ ਟਾਈਟ ਜੇ ਲੇਵੇ ਦੀ ਆ।
ਹਾਂ, ਇਹਦੇ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਬੋਲਾ ਹਾਜ਼ਰ ਆ ਬਾਈ, ਵੀਹ ਪਲੱਸ ਦੁੱਧ ਦੇ ਦੂ ਇਹ ਬੱਚੀ ਵੀ।
ਦੁੱਧ ਕਿੰਨਾ ਹਾਜ਼ਰ ਆ ਵੀਰੇ? ਹੂੰ ਚੌਦਾਂ ਪੰਦਰਾਂ ਦੋਸਤੋ ਜਮਾ ਐਨ ਮੌਕੇ ਤੇ ਅੱਜ ਹਾਜ਼ਰ ਆ। ਤੇ ਬਾਈ ਕਹਿੰਦਾ ਵੀਹ ਕੁ ਕਿਲੋ ਦੇ ਘਰਾਂ 'ਚ ਆਰਾਮ ਨਾਲ ਦੁੱਧ ਪਾ ਦੂਗੀ।
ਬਾਕੀ ਫੁੱਲ ਹਾਈਟ ਆ, ਛੋਟੀ ਨਹੀਂ ਹੈਗੀ ਬਾਈ ਕੋਈ ਛੋਟੀ ਮੰਨੇ।
ਹਾਂ, ਲੇਵਾ ਦੋਸਤੋ ਜਮਾ ਐ ਗੁੰਦਿਆ ਹੋਇਆ, ਕੋਈ ਉਹ ਨਹੀਂ ਹੈਗਾ ਢਿੱਲੇ ਪਾਣ ਵਾਲਾ ਕੰਮ। ਆ ਦੇਖੋ ਕੋਈ ਨਾ ਕੋਈ ਨਾ, ਟਿਕਾ ਨਾ, ਬਾਹਰ ਜਾਣ ਤੋਂ ਡਰਦੀ ਆ ਥੋੜਾ। ਆ ਲੈ ਦੋਸਤੋ, ਕਰੋ ਚੈੱਕ। ਨਾਲ ਹੁੰਦੇ ਤੁਹਾਨੂੰ ਹਰੇਕ ਨਗ ਤੋੜ ਕੇ ਦਿਖਾਈ ਜਾਂਦੇ ਆ। ਸੋ ਜਿਹੜੇ ਭਰਾ ਨੂੰ ਜਿਹੜਾ ਨਗ ਸਮਝ ਚ ਆਉਂਦਾ, ਕੋਲੇ ਆ ਜਾਓ। ਤੇ ਲੇਵਾ ਐ ਪਿਆ ਕਰਮ ਵਾਲੀ ਦਾ ਪੂਰੇ ਜੋਸ਼ ਵਾਲਾ, ਕੋਈ ਢਿੱਲਾਪਣ ਨਹੀਂ, ਪੂਰਾ ਫਿਕਸ ਤੇ ਫਿੱਟ ਲੇਵਾ। ਚਵਾਈ ਵਾਲੇ ਸੋਹਣੇ ਥਣ ਆ, ਜਿਵੇਂ ਮਰਜ਼ੀ ਇਹਨੂੰ ਚੋਈ ਜਾਇਓ। ਠੰਡੀਆਂ ਤੇ ਸ਼ਰੀਫ ਬੈੜਾਂ ਦੋਸਤੋ। ਆ ਲੈ।
ਪਰ ਠੰਡੀਆਂ ਸੀਲਾ ਜਮਾ ਬਾਈ, ਜਿਵੇਂ ਮਰਜ਼ੀ ਬੈਠਾ ਰਵੇ ਅਗਲਾ।
ਹੂੰ ਹਾਂ, ਨੰਬਰ ਦੋਸਤੋ ਹੇਠਾਂ ਇਹ ਨੰਬਰ ਦੋ ਤੇ ਆ ਗਈ। ਇਹ ਆ ਗਈਆਂ ਤਾਜ਼ੀਆਂ ਸੂਈਆਂ ਹੋਈਆਂ, ਦੋ ਦੋ ਤਿੰਨ ਤਿੰਨ ਦਿਨਾਂ ਦੀਆਂ ਸੂਈਆਂ। ਦੁੱਧ ਬਾਈ ਜਿੰਨਾ ਕਹਿੰਦਾ ਹਾਜ਼ਰ ਆ ਉਹਨਾਂ ਮੌਕੇ ਤੇ।
ਦੋ ਟਾਈਮ ਚੋ ਲਿਆ ਅਗਲਾ ਬਾਈ, ਭਲਾ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਹੈ ਜੀ, ਠੀਕ ਆ ਵੀਰੇ।
ਹਾਂ ਜੀ।
ਹੂੰ, ਬੰਨ ਲਓ ਬਾਈ ਜੀ ਇਹਨੂੰ ਵੀ। ਇਹ ਨੰਬਰ ਦੋ ਤੇ ਆ ਦੋਸਤੋ, ਇਹ ਤਾਜ਼ੀਆਂ ਸੂਈਆਂ ਹੋਈਆਂ। ਇੱਧਰ ਆ ਗਈਆਂ ਵੀਰੇ। ਸੋ ਮੁੱਲ ਆਪਾਂ ਇਹਦਾ ਵੀ ਕਰਵਾਉਂਦੇ ਹਾਂ। ਕੀ ਭਾਅ ਵੀਰੇ?
ਭਾ ਬਾਈ ਬਸ ਇਹਦਾ ਵੀ ਜੱਸ ਨੂੰ ਪਚਾਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ ਇਹ ਆਪਾਂ।
ਜੈਸਨੋ ਪਚਾਸੀ।
ਹਾਂਜੀ।
ਠੀਕ ਆ ਜੀ। ਇਹ ਹੁਣ ਚਾਰ ਹੀ ਇੱਧਰ ਗੱਬਣ ਆ ਗਈਆਂ।
ਇਹ ਗੱਬਣਾ ਆਈਆਂ ਚਾਰੀ ਬਾਈ।
ਇਹ ਕਿੰਨਵੇਂ ਸੂਏ ਵਾਸਤੇ ਗੱਬਣ ਆ?
ਇਹ ਦੂਜਾ ਸੂਆ ਬਾਈ, ਇਹਦੇ ਪੰਦਰਾਂ ਦਿਨ ਪਏ ਆ ਜੇ।
ਪੰਦਰਾਂ ਦਿਨ ਸੂਣ ਦੇ ਪਏ ਆ, ਦੂਜਾ ਸੂਆ ਆ ਗਈ।
ਹਾਂ, ਇਸ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਬਾਈ, ਆਪਾਂ ਐਵੇਂ ਕਹਿ ਦਈਏ ਵੀਹ ਦਿੱਤਾ ਇਹਨੇ ਜਾਂ ਉਹ ਆ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ ਇਹ ਬਾਈ।
ਹਾਂ, ਠੀਕ ਆ। ਇਹ ਕ੍ਰਾਸ ਜੰਗ ਚ ਆ ਗਈ ਹਨਾ?
ਹਾਂ ਹਾਂ, ਕ੍ਰਾਸ ਚ ਆ ਬਾਈ ਇਹ।
ਇਹ ਕ੍ਰਾਸ ਚ ਆ ਗਈ ਦੋਸਤੋ। ਦੂਸਰਾ ਇਹਨੇ ਸੂਆ ਸੂਣਾ, ਪੰਦਰਾਂ ਦਿਨਾਂ ਦੀ ਕੱਚੀ ਆ। ਲੈ ਖੋਲ ਲਾ ਵੀਰੇ ਇਹਨੂੰ। ਹਾਂ, ਆ ਲੈ ਵੀਰੇ, ਕਰੋ ਚੈੱਕ। ਪੰਦਰਾਂ ਦਿਨ ਜਿਹੜੇ ਹਿਸਾਬ ਨਾਲ ਇਹਦੇ ਪਏ ਆ, ਉਹਦੇ ਨੂੰ ਵਧੀਆ ਹਾਂ ਭਰ ਜੂਗੀ।
ਬਾਕੀ ਝੋਲੀ ਝੋਲੀ ਵਧੀਆ ਬਣਾਊ ਬਾਈ।
ਹਾਂ, ਕੋਈ ਨਾ ਕੋਈ ਨਾ, ਟਿਕਾ ਨਾ। ਆ ਲੈ ਦੋਸਤੋ, ਨਾਲ ਹੁੰਦੇ ਵਧੀਆ ਤੁਹਾਨੂੰ ਤੋੜ ਕੇ ਦਿਖਾ ਰਹੇ ਆ। ਕੋਈ ਜ਼ੂਮ ਆਊਟ ਨਹੀਂ ਇਹ 'ਚ ਹੈਗਾ, ਜੋ ਹੈਗਾ ਪ੍ਰੋਪਰ ਜਿੰਨਾ ਕੱਦ ਆ ਉਹਦੇ ਹਿਸਾਬ ਨਾਲ ਚੈੱਕ।
ਬਾਕੀ ਹਾਈਟ ਦੇਖ ਲਓ ਬਾਈ, ਮੀਡੀਅਮ ਹਾਈਟ ਆ, ਕੋਈ ਵੱਡੀ ਨਹੀਂ ਹੈਗੀ ਨਾ ਬਾਹਲੀ ਛੋਟੀ ਆ।
ਹਾਂ ਹਾਂ ਬਿਲਕੁਲ। ਹੂੰ, ਲੈ ਚਲੋ ਜੀ। ਪੰਦਰਾਂ ਦਿਨਾਂ ਦੀ ਕੱਚੀ ਹੈ ਨਾ?
ਹਾਂ ਬਾਈ ਹਾਂ।
ਪੰਦਰਾਂ ਦਿਨਾਂ ਦੀ ਦੋਸਤੋ ਇਹ ਕੱਚੀ ਆ। ਆ ਲੈ ਜੱਸੀ, ਕੀ ਭਾਅ ਇਹਦਾ ਬਾਈ?
ਬਸ ਬਾਈ ਇਹਦਾ ਭਾਅ ਨਹੀਂ ਅੱਜ ਆਪਾਂ ਬਾਹਲਾ ਕਰਨਾ, ਊਂ ਤਾਂ ਇਹ ਤਿਆਰ ਹੋਊਗੀ ਤਾਂ ਸੱਤਰ ਪਝੱਤਰ ਹਜ਼ਾਰ ਦੀ, ਅੱਜ ਸੱਠ ਹਜ਼ਾਰ ਦੀ ਦੇ ਦੇਣੀ ਆ।
ਹਾਂ, ਅੱਜ ਸੱਠ ਹਜ਼ਾਰ।
ਹਾਂ ਬਾਈ, ਕਾਟਾ ਬਾਟਾ ਇਹ ਸੱਠ ਹਜ਼ਾਰ ਦੀ ਦੇ ਦੇਣੀ ਆ ਆਪਾਂ।
ਠੀਕ ਆ। ਲੈ ਦੋਸਤੋ, ਆ ਜਿਹੜੀ ਨੰਬਰ ਚਾਰ ਤੇ ਆ ਗਈ, ਬਹੁਤ ਸੋਹਣੀ, ਸਾਰਿਆਂ ਚੋਂ ਸਿਰ ਕੱਢਦੀ ਤੇ ਪੂਰੀ ਟੌਪ ਦੀ ਬੱਚੀ ਦਿਖਾਉਣੇ ਆ। ਇਹ ਨੰਬਰ ਚਾਰ ਤੇ ਆ। ਲੈ ਇੱਕ ਵਾਰੀ ਖੜੀ ਦੀ ਤੁਹਾਨੂੰ ਮੈਂ ਦਿਖਾ ਦਿੰਦਾ। ਇੱਧਰ ਬਈ ਫੇਸ ਕਰ।
ਫੁੱਲ ਹਾਈਟ ਆ ਬਾਈ ਇਹਦੀ, ਦੋ ਦੰਦ ਹਜੇ ਚੱਕਦੀ ਆ ਬਾਈ ਇਹ।
ਹਾਂ, ਚੰਗੇ ਕੱਦ ਦੀ। ਅੱਛਾ, ਦੋ ਦੰਦ ਚੱਕਦੀ ਆ।
ਹਾਂ, ਇਹ ਆਪ ਬਾਈ ਪਾਈਪਰ ਦੀ ਆ।
ਠੀਕ। ਅੱਛਾ,
ਇਹਦੇ ਸਨੋਮੈਨ ਲੱਗਿਆ ਹੋਇਆ, ਨਾਨ ਸੈਕਸਡ ਲੱਗਿਆ ਹੋਇਆ, ਆਪਾਂ ਸੈਕਸਡ ਕਹਿ ਕੇ ਨਹੀਂ ਦਿੰਦੇ ਅਗਲੇ ਨੂੰ।
ਗਰੰਟੀ ਰੂ ਸੀਮਨਾਂ ਦੀ?
ਹਾਂ, ਸੀਮਨਾ ਦੀ ਗਰੰਟੀ ਆ ਬਾਈ, ਅਗਲਾ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰਾ ਲੇ।
ਠੀਕ ਆ, ਵੀ ਜੋ ਤੁਹਾਨੂੰ ਮਾਲਕਾਂ ਨੇ ਅੱਗੇ ਦੱਸਿਆ।
ਹਾਂ ਹਾਂ, ਜਿਹੜੀ ਕਿ ਆਪਾਂ ਨੂੰ ਫਾਰਮ ਦੀ ਵਹਿੜ ਆ ਇਹ ਬਾਈ।
ਠੀਕ ਆ ਜੀ।
ਬਾਕੀ ਹਾਈਟ ਲੈਂਥ ਇਹਦੀ ਮਾਂ ਥੱਲੇ ਚਾਲੀ ਪੰਤਾਲੀ ਕਿਲੋ ਦੁੱਧ ਸੀਗਾ ਬਾਈ।
ਹਾਂ, ਕੱਦ। ਹੂੰ, ਠੀਕ ਆ ਜੀ।
ਹਾਂ, ਇਹ ਪਲੂਣ ਬੱਚੀ ਪਹਿਲੇ ਸੂਏ ਹੀ ਦੇ ਦੂਗੀ, ਤੀਹ ਪਲੱਸ ਦੁੱਧ ਦੇਣਾ ਬਾਈ।
ਹਾਂ, ਲੈ ਦੋਸਤੋ।
ਹਜੇ ਇਹਦੇ ਅੱਜ ਹੋ ਗਈ ਬਾਈ ਚਾਰ ਤਰੀਕ ਹੋ ਗਈ, ਉੱਨੀ ਤਰੀਕ ਨੂੰ ਦਿਨ ਪੂਰੇ ਨੇ ਬਾਈ ਇਹਦੇ।
ਹਾਂ, ਚਾਰ ਫਰਵਰੀ ਹੈ ਦੋਸਤੋ, ਪੰਦਰਾਂ ਦਿਨ ਇਹਦੇ ਹਜੇ ਪਏ ਆ। ਚੰਗੇ ਕੱਦ ਦੀ ਤੇ ਜੋਸ਼ ਵਾਲਾ ਲੇਵਾ ਦੇਖੋ ਤੁਸੀਂ ਕਰਮ ਵਾਲੀ ਦਾ, ਬਹੁਤ ਸੋਹਣੇ ਥਣ ਕੱਢਦੀ ਆਉਂਦੀ ਆ। ਪਹਿਲਾ ਸੂਆ, ਚੰਗੇ ਕੱਦ ਕਾਠ ਦੀ ਪੂਰੀ ਸੋਹਣੀ ਵਹਿੜ ਆ ਦੋਸਤੋ। ਲੈ ਕਰੋ ਚੈੱਕ। ਕਿਹੜੇ ਕਿਹੜੇ ਸੀਮਨ ਕਿਹੜੇ?
ਬਾਕੀ ਤੇ ਤਲਿਆਰਾ ਨਹੀਂ, ਤਲਿਆਰਾ ਨਹੀਂ ਪਾਇਆ ਬਾਈ, ਇਹ ਪਾਈਪਰ ਦੀ ਆਪ ਬਾਈ,
ਹਾਂ, ਪੈਪਰ ਦੀ ਇਹ ਦੋਸਤੋ ਆਪ ਆ। ਗੱਬਣ ਕਿਹੜੇ ਤੋਂ ਕਿਹਾ ਸੀ?
ਇਹ ਸਨੋਮੈਨ ਤੋਂ ਆ ਬਾਈ।
ਸਨੋਮੈਨ ਤੋਂ ਗੱਬਣਾ ਦੋਸਤੋ। ਬਹੁਤ ਸੋਹਣੀ, ਚੰਗੇ ਫਾਰਮ 'ਚ ਜਾਂ ਜਿੱਥੇ ਵੀ ਤੁਸੀਂ ਲੈ ਕੇ ਜਾਓਗੇ ਨਾ ਤਾਂ ਬਹੁਤ ਸੋਹਣੀ ਇਹਨੇ ਖਰੀ ਉਤਰਨਾ ਗਾ। ਕੋਈ ਨਾ ਕੋਈ ਨਾ, ਲਿਆਓ ਇੱਧਰ। ਆਹ ਦੇਖੋ ਦੋਸਤੋ, ਹੂੰ, ਇਹ ਫਾਰਮ ਚੋਂ ਬਾਈ ਕਹਿੰਦਾ ਖੁੱਲੀ ਹੈ ਇਹ ਜਮਾ, ਥੋੜਾ ਜਿਹਾ ਤਲਿਆਰੇ ਦੀ ਔੜ ਜੀ ਮੰਨਦੀ ਹੈ ਹਨਾ।
ਨਾ ਹਟ ਜਾ,
ਕੋਈ ਨਾ ਕੋਈ ਨਾ ਕੋਈ ਨਾ, ਬਣ ਲਾ ਬਈ ਬਣ ਲਾ।
ਆ ਜਾ ਆ ਜਾ ਆ ਜਾ ਆ ਜਾ।
ਆਹ ਦੇਖੋ ਦੋਸਤੋ, ਹਜੇ ਪੰਦਰਾਂ ਦਿਨ ਇਹਦੇ,
ਲੈ ਇੱਥੇ ਦੇਖ ਲਓ ਬਾਈ, ਹਾਈਟ ਲੈਂਥ ਪੂਰੀ ਫੁੱਲ ਵੱਡੀ ਆ
ਸਾਰਿਆਂ ਚੋਂ ਵੱਡੀ, ਚੰਗੇ ਸਰੀਰ ਦੀ, ਪੂਰੇ ਨਰੋਏ ਸਰੀਰ ਦੀ ਆ। ਤੇ ਬਾਕੀ ਕਰਮ ਵਾਲੀ ਦਾ ਹਵਾਨਾ ਚੈੱਕ ਕਰ ਲਓ ਬਾਈ। ਹੂੰ, ਜਿਹੜੇ ਹਿਸਾਬ ਨਾਲ ਪੰਦਰਾਂ ਦਿਨ ਪਏ ਆ ਇਹਦੇ, ਬਹੁਤ ਨਿਖਰੂ।
ਤੇ ਠੰਡੀ ਸੀਲ ਬਾਈ। ਹੂੰ ਹਜੇ ਪੰਦਰਾਂ ਦਿਨ ਪਏ ਆ ਬਾਈ, ਪੂਰਾ ਫਿਟਿੰਗ ਵਾਲਾ ਲੇਵਾ ਕਰਨਾ ਇਹਨੇ, ਫੋਰਨ ਵਾਲੀਆਂ ਗਾਈਆਂ ਵਾਲਾ ਲੇਵਾ ਕੱਢਣਾ ਇਹਨੇ, ਉਹ ਨਹੀਂ ਹੈਗਾ ਵੀ ਲੰਕਦਾ ਜਾਂ ਕੱਢ ਲੂਗੀ।
ਹਾਂ, ਤੇ ਬਾਈ ਇਹਦਾ ਕੀ ਭਾਅ ਰਹੂਗਾ?
ਭਾ ਬਾਈ ਮੰਗਣ ਨੂੰ ਮੰਗਾ ਲਈ ਇੱਕ ਸੱਠ ਕਹਿ ਦਈਏ ਆਪਾਂ, ਸੱਤਰ ਕਹਿ ਦਈਏ, ਇੱਕ ਚਾਲੀ ਦੀ ਬੱਚੀ ਦੇ ਦੇਣੀ ਅੱਜ।
ਹੂੰ, ਇੱਕ ਚਾਲੀ ਦੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਲੈ ਦੋਸਤੋ,
ਬਾਕੀ ਐਡੀ ਬੱਚੀ ਬਾਈ ਆ, ਕੱਦ ਦੇਖ ਲਓ, ਲੈ ਹਾਈਟ ਦੇਖ ਲਓ, ਮੇਰਾ ਗਾਲੀ ਦਿੰਦਾ, ਮੇਰਾ ਕੱਦ ਪੰਜ ਨੌ ਆ ਬਾਈ।
ਹਾਂ ਬਿਲਕੁਲ ਵੀਰੇ ਬਿਲਕੁਲ। ਹੂੰ,
ਆ ਬਾਕੀ ਵੇਖ ਲਓ ਤੁਸੀਂ ਆਪ ਹੀ ਦੇਖ ਲਓ ਕਿੰਨਾ ਕੁ ਹੋਊਗਾ।
ਹਾਂ, ਲੈ ਨੰਬਰ ਪੰਜ ਤੇ ਆ ਜਾ ਬਾਈ। ਇਹ ਕਿੰਨਵੇਂ ਸੂਏ ਵਾਸਤੇ ਗੱਭਣਾ ਬਾਈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਸੂਣਾ। ਕਿੰਨੇ ਦਿਨਾਂ ਦੀ ਕੱਚੀ ਅੱਜ?
ਹਾਂ, ਇਹਦੇ ਵੀ ਪਏ ਆ ਬਾਈ ਹਜੇ ਪੰਦਰਾਂ ਤੋਂ ਸੋਲਾਂ ਦਿਨ ਪਏ ਦੇ ਪਏ ਆ।
ਪੰਦਰਾਂ ਤੋਂ ਸੋਲਾਂ ਦਿਨ ਦੋਸਤੋ ਇਹਦੇ ਰਹਿੰਦੇ ਆ।
ਹਾਂ ਜੀ, ਇਹਨੇ ਪਹਿਲਾਂ ਨੇ ਬਾਈ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ।
ਕਿੰਨੇ ਕੁ ਦੁੱਧ ਦੀ ਉਮੀਦ ਦੱਸੀ ਆ?
ਇਹ ਇਕੱਠੀਆਂ ਹੀ ਲਈਆਂ ਇੱਕੋ ਫਾਰਮ ਚੋਂ ਆਪਾਂ।
ਅੱਛਾ, ਇੱਕੋ ਫਾਰਮ ਚੋਂ ਇਹ ਕ੍ਰਾਸ ਚ ਆ ਗਈ ਹਨਾ।
ਹਾਂ, ਇਹ ਕ੍ਰਾਸ ਚ ਆ ਗਈ ਥੋੜੀ ਜੀ ਤੇ ਇੱਕੋ ਫਾਰਮ ਦੀਆਂ ਨੇ ਬਾਈ ਦੋਨੇ।
ਹਾਂ ਠੀਕ ਆ ਬਾਈ, ਠੀਕ ਆ।
ਹੂੰ ਬਾਕੀ ਵਜਨ ਵਜਨ ਬਾਈ ਫੁੱਲ ਆ, ਕੱਦ ਕੁੱਦ ਵੀ ਪੂਰਾ ਜਮਾਂ ਨੇ ਫੁੱਲ ਆ।
ਦੋਸਤੋ ਅੱਗੇ ਸੀਜ਼ਨ ਇਹਨਾਂ ਦਾ ਹੀ ਆ ਹੁਣ, ਇਹ ਤਾਂ ਪੂਰੇ ਫੁੱਲ ਦੀ ਆ। ਬੇਲ ਦੋਸਤੋ ਐਨ ਪੂਰੀ ਲੰਮੀ ਬੇਲ ਦੀ ਆ। ਤੇ ਦਿਨ ਇਹਦੇ ਵੀ ਹਜੇ ਕਿੰਨੇ ਕੁ ਪਏ ਆ?
ਪੰਦਰਾਂ ਤੋਂ ਵੀਹ ਦਿਨ ਲੈ ਜੂ ਬਾਈ ਇਹ ਵੀ।
ਪੰਦਰਾਂ ਦਿਨ ਹੀ ਦੋਸਤੋ ਇਹਦੇ ਹਜੇ ਸੂਣਦੇ ਰਹਿੰਦੇ ਆ। ਚੰਗੇ ਕੱਦ ਕਾਠ ਦੀ ਪੂਰੇ ਦੀ। ਦੂਜਾ ਇਹਨੇ ਸੂਆ ਸੂਣਾ। ਪਹਿਲੇ ਸੂਏ ਬਾਈ ਕਹਿੰਦਾ ਬਹੁਤ ਚੰਗਾ ਦੁੱਧ ਦਿੱਤਾ ਹੋਇਆ। ਆ ਦੇਖੋ। ਹੂੰ, ਲਿਆਓ ਬਾਈ ਜੀ ਮੋੜ ਲਿਆਓ, ਘੁਮਾ ਲਓ ਜੀ ਇੱਧਰ ਨੂੰ। ਆ ਲੈ ਵੀਰੇ ਕਰ ਲਓ ਚੈੱਕ। ਕੱਦ ਦੀ ਜੱਜਮੈਂਟ ਤੁਸੀਂ ਆਪ ਕਰ ਲਿਓ, ਬਾਈ ਨੇ ਆਪਦਾ ਕੱਦ ਦੱਸਤਾ। ਤੇ ਬਾਈ ਦੇ ਤਕਰੀਬਨ ਇਹ ਮੋਢਿਆਂ ਦੇ ਜਮਾ ਬਿਲਕੁਲ ਬਰਾਬਰ ਆ ਰਹੀ ਆ। ਆ ਤੁਸੀਂ ਲੇਵੇ ਦੀ ਦੇਖ ਲਓ। ਜੇ ਕਈ ਵਾਰੀ ਬਾਈ ਕਹਿੰਦਾ ਕਿਸੇ ਨੇ ਵੀ ਇਸ ਤਰ੍ਹਾਂ ਮੰਗਾਉਣੀ ਹੈ, ਜੇ ਦੂਰ ਪੈਂਦਾ, ਥਣ ਲੇਵੇ ਦੀ ਆਪਣੀ ਗਾਰੰਟੀ ਰਹੂ ਹੈ।
ਹਾਂ, ਥਣਾ ਦੀ ਗਰੰਟੀ ਹੋਊ ਬਾਈ ਆਪਣੀ ਉੱਤੋਂ ਤਾਂ। ਹਾਂ ਬਾਈ, ਅਗਲਾ ਆਪਦੀ ਦੇਖ ਲੈ, ਥਣਾ ਦੀ ਆਪਣੀ ਗਰੰਟੀ ਹੋਊ, ਭੂਰ ਸ਼ਰਲੇ ਦੀ, ਹੋਰ ਸਾਰੇ ਕਾਹੇ ਦੀ ਆਪਣੀ ਗਰੰਟੀ ਹੋਊਗੀ।
ਹਾਂ ਠੀਕ ਆ, ਥਣ ਲੇਵੇ ਦੀ ਜਮਾ ਐਨ ਸੋਨੂੰ ਬਾਈ ਫਿਕਰ ਨਹੀਂ ਇਹ ਗੱਲ ਦੀ, ਜਿੱਥੇ ਮਰਜ਼ੀ ਬੈਠੇ ਹੋ ਵੀ ਥਣ ਨਾ ਕੋਈ ਉਹ ਹੋਵੇ, ਉਹ ਬਾਈ ਕਹਿੰਦਾ ਘਰ ਤੱਕ ਆਪਣੀ ਬਿਲਕੁਲ ਗਾਰੰਟੀ ਰਹੂਗੀ।
ਹਾਂ ਬਾਈ, ਥਣਾ ਦੀ ਆਪਣੀ ਗਰੰਟੀ ਆ, ਬਾਕੀ ਉੱਤੋਂ ਤਾਂ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ ਬਾਈ।
ਹਾਂ, ਕੱਦ ਬਾਈ ਨੇ ਆਪ ਦਾ ਦੱਸਤਾ।
ਕਾਦਾ ਦੇਖ ਲਓ ਬਾਈ, ਦੋਨੇ ਵਹਿੜਾਂ ਇਹ ਪੂਰੀਆਂ ਫੁੱਲ ਹਾਈਟ ਵਾਲੀਆਂ ਹੀ ਆ।
ਹਾਂ, ਪੰਜ ਨੌ ਬਾਈ ਦਾ, ਤੇ ਉਹ ਹਿਸਾਬ ਨਾਲ ਜੱਜਮੈਂਟ ਕਰੀ ਜਾ।
ਹਾਂ,
ਕੀ ਭਾਅ ਵੀਰੇ ਇਹਦਾ?
ਇਹ ਬਾਈ ਇੱਕ ਤੀਹ ਦੀ ਦੇ ਦਿਆਂਗੇ।
ਇਹ ਇੱਕ ਤੀਹ ਦੀ।
ਹਾਂ, ਜੇ ਜੋੜਾ ਲੈਣਾ ਕਿਸੇ ਨੇ ਬਾਈ ਤਾਂ ਆਪਾਂ ਹੋਰ ਜਾਂ ਮਾਨ ਤਾਨ ਵੱਧ ਕਰ ਦਿਆਂਗੇ।
ਠੀਕ ਆ ਵੀਰੇ, ਠੀਕ ਆ। ਹੂੰ, ਠੀਕ ਆ ਜੀ, ਠੀਕ ਆ।
ਹਾਂ,
ਇਹ ਦੋਸਤੋ ਲਾਸਟ ਤੇ ਆ ਗਈ। ਇਹ ਕਿਹੜੇ ਜਾਤ ਚ ਆ ਗਈ?
ਇਹ ਬਾਈ ਜਰਸੀ ਕਰਾ ਉਹਦੇ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ।
ਜਰਸੀ ਸਾਹੀਵਾਲ ਦਾ ਕ੍ਰਾਸ,
ਹਾਂ, ਇਹਦੇ ਪੱਚੀ ਕੁ ਦਿਨ ਪਏ ਆ ਬਾਈ ਅਜੇ।
ਛੋਟੇ ਕੱਦ ਦੀ, ਪੱਚੀ ਦਿਨ ਇਹਦੇ ਦੋਸਤੋ ਹਜੇ ਸੂਣ ਦੇ ਰਹਿੰਦੇ ਆ।
ਕਈ ਵਾਰੀ ਕ੍ਰੋਸ ਅੰਗ ਚ ਜਰਸੀ ਸਾਹੀਵਾਲ।
ਇਹ ਮਤਲਬ ਮੂੰਹੋਂ ਦੋ ਦੰਦ ਹੀ ਆ ਜੇ, ਦੋ ਦੰਦ ਚੱਕੇ ਆਏ ਨੇ ਬਸ।
ਅੱਛਾ,
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ, ਪੰਦਰਾਂ ਕਿਲੋ ਦੁੱਧ ਦੇ ਦੂ ਬਾਈ ਪਹਿਲਣ।
ਹਾਂ ਵੀ ਲਾਲਾ ਜਿਵੇਂ ਹਜੇ ਪੱਚੀ ਦਿਨ ਲਾਲਾ ਮਹੀਨਾ ਹੀ ਪਿਆ ਹਜੇ, ਇੱਕ ਮਹੀਨਾ ਦੋਸਤੋ।
ਹਾਂ, ਮਹੀਨਾ ਹੀ ਲਾ ਲਓ ਬਾਈ ਯਾਰ। ਉਹ ਠੰਡੀ ਸੀਲ ਆ, ਥਣ ਥਣ ਝੋਲੀ ਝਾਲੀ ਬਹੁਤ ਵਧੀਆ ਕੱਢੂਗੀ।
ਹਾਂ, ਇਹ ਆ ਲੈ ਵੀਰੇ ਝੋਲੀ ਇਹਦੀ ਤੁਸੀਂ ਚੈੱਕ ਕਰ ਲਓ, ਜਮਾ ਡੀਆਈ ਟਰੈਕਟਰੀ ਆ, ਘੱਟ ਖਰਚੇ ਵਾਲੀ, ਛੋਟੇ ਕੱਦ 'ਚ, ਅੱਗੇ ਗਰਮੀ 'ਚ ਵਧੀਆ ਚੱਲਣ ਵਾਲੀ।
ਹੂੰ। ਹਾਂ ਬਾਈ, ਦੇ ਵੀ ਭਾਈ ਆ ਭਾਅ ਚ ਹੀ ਦੇਣੀ ਅੱਜ ਇਹ।
ਹਾਂ, ਕਿੰਨਾ ਕਰੂਗਾ ਫਿਰ ਦਸ ਹੀ ਦੇ?
ਬਸ ਇਹ ਅੱਜ ਜੱਸ ਨੂੰ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਘੱਟ ਵੱਧ ਨਹੀਂ ਹੋਣਾ, ਬਸ ਅਗਲਾ ਘੱਟ ਵੱਧ ਨਾ ਕਵੇ।
ਅੱਛਾ, ਹਾਂ, ਪੰਤਾਲੀ ਹਜ਼ਾਰ ਦੀ ਦੋਸਤੋ ਜਰਸੀ ਸਾਹੀਵਾਲ ਦਾ ਕ੍ਰਾਸ ਆ ਗਿਆ।
ਪੰਤਾਲੀ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਇੱਕ ਮਹੀਨਾ ਇਹਦਾ ਸੂਣ ਦਾ ਰਹਿੰਦਾ, ਕੱਦ ਜ਼ਰੂਰ ਛੋਟਾ, ਇਹੋ ਜਿਹੀਆਂ ਦੁੱਧ ਦੱਧ ਨੂੰ ਬਾਹਲੀਆਂ ਖਰੀਆਂ ਹੁੰਦੀਆਂ ਵੀਰੇ, ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਦਾ। ਆ ਲੈ ਚੈੱਕ ਕਰ ਲਓ ਤੁਸੀਂ। ਲੈ ਚੱਲ ਬਾਈ ਅੰਦਰ। ਆ ਲੈ ਥਾਂ।
ਫੁੱਲ ਵਜਨ ਵਾਲੀ ਆ, ਕੋਈ ਉਹ ਨਹੀਂ ਹੈਗਾ, ਵਜਨ ਵੁਜਨ ਪੂਰਾ ਬਾਈ।
ਹਾਂ, ਨਹੀਂ ਨਹੀਂ, ਪਲੀ ਪੁਲੀ ਤਾਂ ਬਹੁਤ ਆ, ਪਲੀ ਬਹੁਤ ਆ ਦੋਸਤੋ ਬੱਚੀ, ਉਹ ਕੋਈ ਕਮੀ ਨਹੀਂ।
ਹਾਂ
ਪੱਚੀ ਦਿਨ ਜਿਵੇਂ ਤਕਰੀਬਨ ਮਹੀਨੇ ਦੇ ਘਰਾਂ 'ਚ ਹੀ ਮੰਨ ਲਓ ਤੁਸੀਂ ਕੱਚੀ ਪਈ ਆ ਇਹ। ਹੂੰ, ਛੇ ਨਗ ਦਿਖਾਤੇ ਬਾਈ ਜੀ ਤੁਹਾਨੂੰ, ਛੇਆਂ ਦਾ ਮੁੱਲ ਵੀਡੀਓ ਦੇ ਵਿੱਚ ਆ। ਜੱਸੀ ਭਰਾ ਦਾ ਨੰਬਰ ਹੇਠਾਂ ਚੱਲੀ ਜਾਂਦਾ। ਬੁਰਜ ਢਿਲਵਾਂ ਪਿੰਡ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ, ਨਾਲ ਪਿੰਡ ਉੱਭਾ ਰਹਿ ਗਿਆ, ਸਾਰੇ ਬਾਈ ਨੇ ਦੱਸਿਆ।
ਹਾਂ ਜੀ।
ਸੋ ਜਿਹੜੇ ਭਰਾ ਨੂੰ ਜਿਹੜਾ ਵੀ ਨਗ ਫਿੱਟ ਆਉਂਦਾ ਕਰ ਲਿਓ ਬਾਈ ਜੀ ਸੰਪਰਕ।
ਇੱਕ ਸੱਤ ਬੱਚੀਆਂ ਆਪਾਂ ਬਈ ਉਹਨਾਂ ਦੀ ਊਂ ਸ਼ਾਰਟ ਪਾ ਦਿਆਂਗੇ, ਚੱਲ ਕੋਈ ਇਹਨੇ ਲੈਣੀਆਂ ਹੋਣ।
ਹਾਂ,
ਸੱਤ ਛੋਟੀਆਂ ਬੱਚੀਆਂ ਆਪਣੇ ਕੋਲੇ, ਉਹ ਸ਼ਾਰਟ ਲਾ ਦਿਆਂਗੇ ਨਾਲ।
ਓਕੇ ਜੀ, ਓਕੇ।
ਹਾਂ।
ਸੱਤ ਦੋਸਤੋ ਬੱਚੀਆਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇਹ ਵੀਡੀਓ 'ਚ ਆਪਾਂ ਛੇ ਤੁਹਾਨੂੰ ਬੈੜਾਂ ਦਿਖਾਤੀਆਂ। ਸੋ ਜਿਹੜੇ ਭਰਾ ਨੂੰ ਜਿਹੜਾ ਫਿੱਟ ਆਉਂਦਾ ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।